ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਟੂਰਨਾਮੈਂਟ, ਅੱਜ ਇੱਕ ਓਪਨ ਦਾ ਬਹੁਤ ਵਧੀਆ ਕੱਪ ਪਤਾ ਲੱਗਿਆ, ਉਸ ਦੇ ਬਾਰੇ ਦੱਸਾਂਗੇ। ਪੰਜਾਬ 'ਚ ਹੀ ਅੱਜ ਸਿਰਾ ਲੱਗਣਾ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਕਬੱਡੀ ਦੀਆਂ ਹੀ ਵੀਡੀਓ ਹੁੰਦੀਆਂ ਤੇ ਸਾਰੇ ਸਬਸਕ੍ਰਾਈਬ ਕਰ ਜਿਓ ਯਾਰ, ਜਿੰਨੇ ਵੀ ਬਾਈ ਦੇਖਣਗੇ ਸਾਰੇ ਕਰਕੇ ਜਾਇਓ। ਲਾਲ ਜਿਹਾ ਹੀ ਨੱਪਣਾ, ਜੇ ਨੱਪ ਦੋਗੇ ਫ੍ਰੀ ਆ ਬਿਲਕੁਲ, ਕੋਈ ਘਾਟਾ ਨਹੀਂ ਪੈਂਦਾ, ਕਰਕੇ ਜਾਇਓ। ਬਾਕੀ ਮੇਰੇ ਵੀਰੋ ਅੱਜ ਪਹਿਲਾ ਟੂਰਨਾਮੈਂਟ ਖਜੂਰਲੇ ਦੇ ਵਿੱਚ ਹੋਣਾ, ਬਹੁਤ ਵਧੀਆ ਮੇਲਾ ਲਗਾਤਾਰ ਹੀ ਚੱਲਦਾ ਆ ਰਿਹਾ, ਪਿਛਲੇ ਸਾਲ ਵੀ ਹੋਇਆ ਸੀ, ਲਗਾਤਾਰ ਹੀ ਬਹੁਤ ਵਧੀਆ ਕੱਪ ਕਰਵਾਇਆ ਜਾਂਦਾ। ਕਾਫੀ ਦਿਨਾਂ ਦਾ ਟੂਰਨਾਮੈਂਟ ਆ। ਅੱਜ ਵਜਨੀ ਭਾਰ ਵਰਗ ਦੇ ਇੱਥੇ ਮੈਚ ਹੋਣੇ ਆ 55 ਕਿਲੋ ਦੇ, ਖਜੂਰਲੇ 'ਚ ਅੱਜ ਸਿਰਾ ਲੱਗਣਾ। ਲਾਸਟ ਵਾਲੇ ਦਿਨ ਮੇਰੇ ਵੀਰੋ ਇੱਥੇ ਆਲ ਓਪਨ ਆ, ਆਲ ਓਪਨ ਦੇ ਸਿਰੇ ਦੇ ਮੈਚ ਹੋਣਗੇ, ਉਸ ਦਿਨ ਵੀ ਦੇਖਣ ਵਾਲੇ ਹੋਣਗੇ ਬਈ ਕੀ ਬਣਦਾ, ਕਿਉਂਕਿ ਟੀਮਾਂ ਬਹੁਤ ਤਕੜੀਆਂ ਖੇਡਣੀਆਂ ਉਦਣ। ਅਗਲਾ ਟੂਰਨਾਮੈਂਟ ਅੱਜ ਸਾਦਿਕ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਟੌਪ ਦਾ ਕਬੱਡੀ ਕੱਪ ਆ, ਅੱਜ ਓਪਨ ਦੇ ਮੈਚ ਆ। ਇੱਥੇ ਤਿੰਨ ਖਿਡਾਰੀ ਬਾਹਰੋਂ ਆ ਇੱਥੇ ਮੇਰੇ ਵੀਰੋ, ਅੱਜ ਸਿਰਾ ਲੱਗਣਾ। ਬਹੁਤ ਵਧੀਆ ਟੀਮਾਂ, ਗੁਰਵਿੰਦਰ ਘਾਂਗੇ ਵਾਲਾ ਬਹੁਤ ਵਧੀਆ ਖਿਡਾਰੀਆਂ ਨਾਲ, ਅਰਸ਼ ਲੋਹਗੜ੍ਹ ਵਾਲਾ, ਟੌਪ ਦੇ ਖਿਡਾਰੀ ਦੇਖਣ ਨੂੰ ਮਿਲਣੇ ਆ। 41 ਤੇ 31,000 ਪਹਿਲਾ ਤੇ ਦੂਜਾ ਇਨਾਮ ਆ। ਓਪਨ ਦੇ ਸਿਰੇ ਦੇ ਮੈਚ ਇੱਥੇ ਅੱਜ ਦੇਖਣ ਨੂੰ ਮਿਲਣਗੇ। ਇਹ ਤੁਹਾਨੂੰ ਅੱਜ ਦੋ ਟੂਰਨਾਮੈਂਟ ਦੱਸਣੇ ਸੀਗੇ। ਮਾਝੇ ਦੇ ਮੈਚਾਂ ਦੇ, ਸ਼ੋਅ ਮੈਚਾਂ ਦੇ ਪੋਸਟਰ ਨਹੀਂ ਮਿਲ ਰਹੇ, ਜੇ ਕਿਸੇ ਵੀਰ ਕੋਲ ਹੁੰਦੇ ਆ ਇੰਸਟਾਗ੍ਰਾਮ ਦੀ ਆਈਡੀ ਲਿੰਕ ਦੇਣ ਦਾ ਮੈਂ ਕੋਸ਼ਿਸ਼ ਕਰੂੰਗਾ ਡਿਸਕ੍ਰਿਪਸ਼ਨ 'ਚ, ਤੁਸੀਂ ਉੱਥੇ ਸ਼ੇਅਰ ਕਰ ਸਕਦੇ ਹੋ ਆਪਣੇ ਨਾਲ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਮੈਚਾਂ ਬਾਰੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ ਸਾਰੇ ਭਰਾਵਾਂ ਤਾਈਂ। ਧੰਨਵਾਦ।